ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ, ਤੂੰ ਠਾਕੁਰ ਊਚ ਭਗਵਾਨਾ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪੰਜਵਾਂ। ਮੋਹਨੀ ਮੋਹਿ ਲੀਏ ਤ੍ਰੈਗੁਣੀਆ, ਲੋਭ ਵਿਆਪੀ ਝੂਠੀ ਦੁਨੀਆ। ਮੋਹਨੀ ਮੋਹਿ ਲੀਏ ਤ੍ਰੈਗੁਣੀਆ, ਲੋਭ ਵਿਆਪੀ ਝੂਠੀ ਦੁਨੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਚਲਦੀ ਹੋਈ ਲੜੀਵਾਰ ਕਥਾ ਆਪ ਸਿੱਖ ਸੰਗਤਾਂ, ਗੁਰਮੁਖ ਜਨ ਬੜੇ ਪਿਆਰ ਨਾਲ ਪਿਛਲੇ ਲੰਬੇ ਸਮੇਂ ਤੋਂ ਸਪੀਕਰਾਂ ਰਾਹੀਂ ਔਰ ਕਈ ਉਪਰਾਲਿਆਂ ਰਾਹੀਂ ਤੁਸੀਂ ਸ਼ਰਵਣ ਕਰ ਰਹੇ ਹੋ, ਪਰ ਇਹ ਕਥਾ ਹੁਣ ਕਿਰਤੀ ਖਾਲਸਾ ਚੈਨਲ ਤੇ ਕੁਝ ਕੁ ਸਿੰਘਾਂ ਦੀ ਰਾਏ ਦੁਆਰਾ ਤੇ ਸੰਗਤਾਂ ਦੇ ਪਿਆਰ ਸਦਕਾ ਆਪਾਂ ਨੇ ਨਿੱਤ ਕਰਿਆ ਕਰਨੀ ਆ। ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਿੱਖ ਸੰਗਤਾਂ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨਾ ਅਤੇ ਕਮੈਂਟ ਵਿੱਚ ਕੋਈ ਗਲਤੀ ਰਹਿ ਜਾਵੇ ਤਾਂ ਦਾਸ ਨੂੰ ਸੁਝਾਅ ਜ਼ਰੂਰ ਦਿਆ ਕਰਨੇ, ਤੇ ਤਾਂ ਕਿ ਆਪਾਂ ਰਲ ਮਿਲ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਗੁਣ, ਗੁਰੂ ਦੇ ਗੁਣ ਗਾ ਕੇ ਆਪਣਾ ਮਨੁੱਖਾ ਜਨਮ ਸਫਲ ਬਣਾ ਲਈਏ। ਮਾਰੂ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਆ। ਆਪਾਂ ਨੇ ਰਲ ਮਿਲ ਕੇ ਸਾਰਿਆਂ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਸ ਉਪਦੇਸ਼ ਨੂੰ ਅੱਖਰੀ ਅਰਥਾਂ ਦੁਆਰਾ ਜਾਂ ਜਿੰਨੀ ਕੁ ਬੁੱਧ ਦਿੱਤੀ ਆ, ਉਸ ਵਾਹਿਗੁਰੂ ਦੀ ਬਖਸ਼ਿਸ਼ ਦੁਆਰਾ ਆਪਾਂ ਲਾਹਾ ਲਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੋਹਨੀ ਮੋਹਿ ਲੀਏ ਤ੍ਰੈ ਗੁਨੀਆ, ਲੋਭ ਵਿਆਪੀ ਝੂਠੀ ਦੁਨੀਆ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਇਹ ਜਿਹੜੀ ਮੋਹਣੀ ਭਾਵ ਮਾਇਆ ਹੈ, ਮਾਇਆ ਨੇ ਜੀਵ ਨੂੰ ਮੋਹ ਲੈਣਾ ਕੀਤਾ ਹੈ। ਇਸ ਮਾਇਆ ਦੇ ਲੋਭ ਵਿੱਚ ਇਹ ਜਿੰਨੀ ਵੀ ਦੁਨੀਆ ਹੈ, ਇਹ ਲੱਗੀ ਹੋਈ ਹੈ। ਕੋਈ ਕਿਸੇ ਪਾਸੇ ਭੱਜਿਆ ਫਿਰਦਾ ਹੈ, ਕੋਈ ਕਿਸੇ ਪਾਸੇ। ਭਾਵ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਮਾਇਆ ਦਾ ਜੇ ਆਪਾਂ ਵੈਰਾਟ ਰੂਪ ਸਮਝਣਾ ਹੋਵੇ ਤਾਂ ਕਾਫੀ ਟਾਈਮ ਲੱਗ ਜਾਂਦਾ ਹੈ। ਪਰ ਭਗਤ ਫਰੀਦ ਜੀ, ਭਗਤ ਕਬੀਰ ਜੀ ਜਾਂ ਹੋਰ ਸਾਡੇ ਗੁਰੂ ਸਾਹਿਬਾਨਾਂ ਭਗਤਾਂ ਨੇ ਮਾਇਆ ਬਾਰੇ ਦੱਸਣਾ ਕੀਤਾ ਹੈ ਕਿ ਮਾਇਆ ਕਿਸ ਨੂੰ ਕਹਿੰਦੇ ਆ। ਇੱਕ ਥਾਂ ਨਾਂ ਲੈ ਕੇ ਵੀ ਪਾਤਸ਼ਾਹ ਜੀ ਨੇ ਕਿਹਾ ਕਿ ਮਾਇਆ ਨਾਮ ਗਰਭ ਜੋਨ ਕਾ। ਜਿਹੜਾ ਮਾਇਆ ਨਾਮ ਹੈ, ਉਹ ਕਿਹਨੂੰ ਕਹਿੰਦੇ ਆ? ਗਰਭ ਜੂਨੀ ਨੂੰ। ਭਾਵ ਅਸੀਂ ਕਿਸੇ ਟਾਈਮ ਮਾਤਾ ਦੇ ਗਰਭ ਵਿੱਚ ਸੀ, ਉਦੋਂ ਵੀ ਮਾਇਆ ਸਰੂਪ ਸਾਡਾ ਸੀ। ਅੱਜ ਅਸੀਂ ਨਾਮ ਨੂੰ ਭੁਲਾ ਕੇ, ਬੰਦਗੀ ਨੂੰ ਛੱਡ ਕੇ, ਸੇਵਾ ਛੱਡ ਕੇ ਸੰਸਾਰ ਦੇ ਵਿੱਚ ਭੱਜੇ ਫਿਰਦੇ ਹਾਂ। ਕੋਈ ਧੀਆਂ ਪਿੱਛੇ, ਕੋਈ ਪੁੱਤਾਂ ਪਿੱਛੇ, ਕੋਈ ਪਤੀ ਪਿੱਛੇ, ਕੋਈ ਪਤਨੀ ਪਿੱਛੇ, ਕੋਈ ਦੋਸਤਾਂ ਪਿੱਛੇ, ਕੋਈ ਰਿਸ਼ਤੇਦਾਰਾਂ, ਭੈਣਾਂ ਭਾਈਆਂ ਪਿੱਛੇ। ਪਰ ਇਹ ਜਿੰਨਿਆਂ ਪਿੱਛੇ ਵੀ ਅਸੀਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਭੱਜੇ ਫਿਰਦੇ ਹਾਂ, ਰੱਬ ਦੇ ਨਾਮ ਨੂੰ ਤਿਆਗ ਕੇ, ਬਾਣੀ ਸੇਵਾ ਸਿਮਰਨ ਨੂੰ ਤਿਆਗ ਕੇ, ਇਹਨਾਂ ਨੇ ਸਾਡੇ ਨਾਲ ਕਿਸੇ ਨੇ ਵੀ ਨਹੀਂ ਨਿਭਣਾ। ਸਾਰੇ ਇੱਕ ਨਾ ਇੱਕ ਦਿਨ ਸਾਨੂੰ ਇਹਨਾਂ ਨੇ ਫਤਿਹ ਬੁਲਾ ਜਾਣੀ ਹੈ। ਸਭ ਤੋਂ ਨੇੜਲਾ ਰਿਸ਼ਤਾ ਹੁੰਦਾ ਜਿਹੜਾ ਮੋਹ ਮੁਹੱਬਤ ਵਾਲਾ, ਜਦੋਂ ਬੰਦਾ ਚੜ੍ਹਾਈ ਕਰ ਜਾਂਦਾ, ਉਦੋਂ ਕਹਿੰਦੇ ਭਾਈ ਹੁਣ ਤੂੰ ਅਗਨੀ ਭੇਟ ਕਰ। ਜਿਹੜਾ ਸਭ ਤੋਂ ਪਿਆਰਾ ਬੰਦਾ ਲੱਭਦੇ ਆ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਬੰਦੇ ਨੂੰ ਚਿਖਾ ਤੇ ਧਰ ਕੇ ਮਚਾਇਆ ਜਾਂਦਾ ਹੈ, ਸਾੜਿਆ ਜਾਂਦਾ ਕਹਿ ਲਓ, ਅਗਨ ਭੇਟ ਕਰਨ ਵਾਸਤੇ ਸਭ ਤੋਂ ਜਿਹੜਾ ਨੇੜਲਾ ਰਿਸ਼ਤਾ ਹੁੰਦਾ ਹੈ, ਉਹਨੂੰ ਬੁਲਾਉਂਦੇ ਆ ਵੀ ਭਾਈ ਹੁਣ ਤੂੰ ਆ। ਉਹ ਕਿਉਂ ਬੁਲਾਉਂਦੇ ਆ? ਉਹ ਇਸ ਲਈ ਬੁਲਾਉਂਦੇ ਆ ਕਿ ਉਹਦਾ ਮੋਹ ਮੁਹੱਬਤ ਅੰਦਰੋਂ ਖਤਮ ਹੋ ਜਾਏ, ਅੰਦਰੋਂ ਖਤਮ ਹੋ ਜਾਏ, ਤਾਂ ਕਰਕੇ ਉਹ ਤੋਂ ਅਗਨ ਭੇਟ ਕਰਵਾਉਂਦੇ ਆ। ਤੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਇਹ ਸੰਸਾਰ ਦੇ ਵਿੱਚ ਸਾਰੀ ਸੰਸਾਰ ਮਾਇਆ ਨੇ ਜੀਵ ਨੂੰ ਮੋਹਿਆ ਹੋਇਆ ਹੈ ਤੇ ਮਾਇਆ ਦੇ ਮੋਹ ਵਿੱਚ, ਲੋਭ ਵਿੱਚ ਇਹ ਦੁਨੀਆ ਭੱਜੀ ਫਿਰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਰੱਬ ਦੇ ਨਾਮ ਨੂੰ ਬੰਦੇ ਨੇ ਭੁਲਾਇਆ ਹੋਇਆ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਹਨ, ਮੇਰੀ ਮੇਰੀ ਕਰ ਕੈ ਸੰਚੀ, ਅੰਤ ਕੀ ਬਾਰ ਸਗਲ ਲੇ ਛਲੀਆ। ਇਹ ਮਾਇਆ ਮਨੁੱਖ ਕਮਾ ਕੇ ਤੇ ਦੁਨੀਆ ਦੇ ਵਿੱਚ ਕਰਦਾ, ਮੈਂ ਇੰਨੀ ਮਾਇਆ ਕਮਾ ਲਈ, ਮੇਰੇ ਕੋਲੇ ਇੰਨੀ ਮਾਇਆ ਹੈ। ਕੋਈ ਕਹਿੰਦਾ ਮੈਂ ਲੱਖਾਂ ਦਾ ਮਾਲਕ ਹਾਂ, ਕੋਈ ਕਹਿੰਦਾ ਮੈਂ ਕਰੋੜਾਂ ਦਾ ਮਾਲਕ ਹਾਂ, ਕੋਈ ਕਹਿੰਦਾ ਮੈਂ ਅਰਬਾਂ ਦਾ ਮਾਲਕ ਹਾਂ, ਕੋਈ ਕਹਿੰਦਾ ਮੇਰੇ ਕੋਲੇ ਇੰਨੀਆਂ ਜ਼ਮੀਨਾਂ ਜਾਇਦਾਦਾਂ, ਇੰਨੇ ਪਲਾਟ, ਇੰਨੇ ਬੱਚੇ ਬੱਚੀਆਂ, ਇੰਨਾ ਪਰਿਵਾਰ ਮੇਰਾ ਵਧਿਆ ਹੋਇਆ। ਮੇਰੀ ਮੇਰੀ ਕਰਕੇ ਸੰਚੀ, ਸੰਚੀ ਤੋਂ ਭਾਵ ਹੁੰਦਾ ਹੈ ਇਕੱਠੀ ਕੀਤੀ, ਕਿ ਇੰਨੀ ਮਾਇਆ ਮੇਰੀ ਹੈ, ਇੰਨਾ ਮੇਰੇ ਕੋਲੇ ਜ਼ਮੀਨ ਜਾਇਦਾਦ ਪੈਸਾ ਹੈ, ਇੰਨੇ ਪਲਾਟ ਹੈ, ਇੰਨਾ ਜੋ ਕੁਝ ਹੈ, ਉਹ ਸਭ ਕੁਝ ਮੇਰਾ ਹੈ। ਅੰਤ ਕੀ ਵਾਰ ਸਗਲ ਲੇ ਛਲੀਆ। ਪਾਤਸ਼ਾਹ ਜੀ ਕਹਿੰਦੇ ਅੰਤ ਦੀ ਵਾਰੀ ਆ, ਇਸ ਮਾਇਆ ਨੇ ਸਾਰੇ ਸੰਸਾਰ ਨੂੰ ਛਲੀਆ ਕਹੀਏ ਛਲ ਲੈਣਾ ਕੀਤਾ। ਮਾਇਆ ਨੇ ਇੱਕ ਵੀ ਮਨੁੱਖ ਛੱਡਿਆ ਨਹੀਂ ਇਹ ਸੰਸਾਰ ਦੇ ਵਿੱਚ ਛਲੇ ਬਿਨਾਂ। ਆਮ ਲੋਕਾਂ ਦੀ ਤਾਂ ਗੱਲ ਛੱਡੋ, ਉਹ ਤਾਂ ਛਲੇ ਗਏ ਆਮ ਲੋਕ ਤਾਂ ਮਾਇਆ ਦੇ ਵਿੱਚ। ਇੱਥੇ ਤਾਂ ਮਾਲਕ ਵਾਹਿਗੁਰੂ ਪ੍ਰਮਾਤਮਾ ਨੂੰ ਭੁਲਾ ਕੇ ਜਿਨ੍ਹਾਂ ਤੇ ਅਸੀਂ ਇੰਨਾ ਕੁ ਕਹਿੰਦੇ ਆ ਵੀ ਫਲਾਨਾ ਤਾਂ ਜੀ ਬੜਾ ਸਾਧੂ ਹੈ, ਸੰਤ ਹੈ, ਮਹਾਤਮਾ ਹੈ, ਬੜਾ ਗਿਆਨੀ ਹੈ, ਮਾਇਆ ਨੇ ਤਾਂ ਉਹਨੂੰ ਵੀ ਛਲ ਲਿਆ, ਉਹ ਵੀ ਨਹੀਂ ਛੱਡੇ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੂੰ ਕਹਿਣਾ ਪਿਆ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਇਹ ਜਿਹੜਾ ਮਾਇਆ ਦਾ ਮਾਨ ਹੈ, ਅਹੰਕਾਰ ਹੈ, ਇਹ ਤਾਂ ਸਮਝ ਕਿਸੇ ਨੂੰ ਬਖਸ਼ਦਾ ਨਹੀਂ ਹੈ। ਹੰਕਾਰ ਕਿਤੇ ਵੀ ਆ ਸਕਦਾ ਹੈ, ਮਾਨ ਕਿਤੇ ਵੀ ਆ ਸਕਦਾ ਹੈ, ਲੋਭ, ਮੋਹ, ਅਹੰਕਾਰ ਇਹ ਕਿਤੇ ਵੀ ਆ ਸਕਦੇ ਆ। ਤੇ ਗੁਰੂ ਪਿਆਰੀ ਸਾਧ ਸੰਗਤ, ਧਿਆਨ ਦੇਣ ਦੇ ਬਚਨ ਆ, ਗਿਆਨੀਆਂ ਤੇ, ਪੜ੍ਹਿਆਂ ਲਿਖਿਆਂ ਤੇ ਅਤੇ ਚੰਗੇ ਗੁਣ ਧਾਰਨ ਕਰਨ ਵਾਲਿਆਂ ਤੇ। ਇਹ ਮਾਇਆ ਦਾ ਮਾਨ ਕਿਉਂ? ਕਿਉਂਕਿ ਮਾਇਆ ਦਾ ਇੱਕ ਰੂਪ ਨਹੀਂ ਹੈ, ਅਨੇਕਾਂ ਰੂਪ ਹੈ। ਕੱਲੀ ਇਹ ਨਹੀਂ ਸਮਝਣਾ ਕਿ ਮਾਇਆ ਕਰੰਸੀ ਹੈ। ਨਹੀਂ, ਕਰੰਸੀ ਤਾਂ ਸਮਾਂ ਦੀ ਸਾਡੇ ਸਮਾਜ ਦਾ, ਸਾਡੇ ਗੁਰਦੁਆਰੇ, ਮੰਦਰਾਂ, ਮਸੀਤਾਂ ਦਾ ਕੰਮ ਚਲਾ ਰਹੀ ਹੈ। ਕਹਿਣ ਤੋਂ ਭਾਵ ਹੈ, ਮਾਇਆ ਦਾ ਇਹ ਇੱਕ ਰੂਪ ਨਹੀਂ ਹੈਗਾ, ਅਨੇਕਾਂ ਰੂਪ ਹੈ। ਤੇ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਵੀ ਹੈ, ਮਾਇਆ ਦਾ ਕੀ ਰੂਪ ਹੈ? ਮਹਾਰਾਜ ਸੱਚੇ ਪਾਤਸ਼ਾਹ ਨੂੰ ਸਵਾਲ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹਾ, ਮਹਾਰਾਜ ਪਾਤਸ਼ਾਹ ਜੀ, ਕਿਰਪਾ ਕਰਕੇ ਦੱਸੋ ਮਾਇਆ ਦਾ ਕੀ ਰੂਪ ਹੈ? ਪਾਤਸ਼ਾਹ ਜੀ ਕਹਿੰਦੇ, ਭਾਈ, ਜਿੱਥੋਂ ਬੰਦਾ, ਜਿਸ ਸਦਕਾ ਮਨੁੱਖ ਰੱਬ ਨੂੰ ਭੁੱਲ ਜਾਏ, ਉਹਨੂੰ ਮਾਇਆ ਕਹਿੰਦੇ ਆ। ਹੁਣ ਰੱਬ ਨੂੰ ਤਾਂ ਅਸੀਂ ਕੋਠੀਆਂ ਦੇਖ ਕੇ, ਕਾਰਾਂ ਦੇਖ ਕੇ, ਬੰਦੇ ਦਾ ਬਾਹਰੀ ਜਿਹੜਾ ਇੱਕ ਸਮਾਜ ਦੇ ਵਿੱਚ ਦਿਸਣ ਵਾਲਾ ਰੂਪ ਹੈ, ਕੋਠੀਆਂ, ਕਾਰਾਂ, ਜੀਪਾਂ, ਕਾਰਾਂ, ਜ਼ਮੀਨਾਂ, ਜਾਇਦਾਦਾਂ, ਇਹ ਸਾਰਾ ਕੁਝ ਦੇਖ ਕੇ ਮਨੁੱਖ ਰੱਬ ਦੇ ਨਾਮ ਨੂੰ ਭੁੱਲ ਜਾਂਦਾ ਹੈ। ਭਾਵ ਇਹ ਮਾਇਆ ਹੈ। ਬੜੇ ਬੰਦੇ ਆ ਜਿਹੜੇ ਇੱਕ ਸੋਹਣੇ ਸਰੀਰਾਂ ਨੂੰ ਦੇਖ ਕੇ, ਔਰਤ ਬੰਦੇ ਨੂੰ ਦੇਖ ਕੇ ਭੁੱਲ ਜਾਂਦੀ ਹੈ ਰੱਬ ਦਾ ਨਾਮ, ਬੰਦਾ ਔਰਤ ਨੂੰ ਦੇਖ ਕੇ ਰੱਬ ਦਾ ਨਾਮ ਭੁੱਲ ਜਾਂਦਾ ਹੈ। ਇੱਕ ਪਤੀ ਪਤਨੀ ਬੱਚਿਆਂ ਦੇ ਵਿੱਚ ਉਲਝ ਜਾਂਦੇ ਆ, ਬੱਚੇ ਮਾਤਾ ਪਿਤਾ ਵਿੱਚ ਉਲਝ ਜਾਂਦੇ ਆ, ਰੱਬ ਦੀ ਯਾਦ ਨੂੰ ਭੁੱਲ ਜਾਂਦੇ। ਇਹ ਮਾਇਆ ਹੈ। ਪਾਤਸ਼ਾਹ ਜੀ ਕਹਿੰਦੇ, ਕਿਸੇ ਨਾ ਕਿਸੇ ਰੂਪ ਵਿੱਚ ਮਨੁੱਖ ਨੂੰ ਛਲਿਆ ਹੋਇਆ ਹੈ ਮਾਇਆ ਨੇ। ਤੇ ਗੁਰੂ ਪਿਆਰਿਓ, ਧਿਆਨ ਦੇਣ ਦੇ ਬਚਨ ਹਨ, ਸਭ ਤੋਂ ਵੱਧ ਕਹਿੰਦੇ ਮਨੁੱਖ ਨੂੰ ਗਿਆਨ ਦੇ ਸਹਿਤ ਛਲਿਆ ਹੋਇਆ। ਕਿਉਂ? ਕਿਉਂਕਿ ਜਦੋਂ ਬੰਦੇ ਨੂੰ ਗਿਆਨ ਹੋ ਜਾਏ, ਭਾਵੇਂ ਉਹ ਦੁਨਿਆਵੀ ਪੜ੍ਹਾਈ ਹੈ, ਭਾਵੇਂ ਉਹ ਵੇਦਾਂ ਸ਼ਾਸਤਰਾਂ ਦੀ ਪੜ੍ਹਾਈ ਹੈ ਤੇ ਭਾਵੇਂ ਉਹ ਬਾਣੀ ਦੀ ਪੜ੍ਹਾਈ ਹੈ। ਕਿਉਂਕਿ ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਕੋਈ ਵੇਦ ਪੜ੍ਹ ਗਿਆ, ਸ਼ਾਸਤਰ ਪੜ੍ਹ ਗਿਆ ਜਾਂ ਕੋਈ ਬਾਣੀ ਦੇ ਚਾਰ ਅਰਥ ਕਰਨ ਸਿੱਖ ਗਿਆ ਤੇ ਉਹ ਮਾਇਆ ਤੋਂ ਬਚ ਰਿਹਾ। ਭਾਵ ਜਿੰਨਾ ਬੰਦਾ ਚੰਗਾ ਹੁੰਦਾ ਹੈ, ਉਨੀ ਉਹਦੇ ਵਿੱਚ ਹੰਕਾਰ ਹੁੰਦਾ, ਮਾਨ ਹੁੰਦਾ ਕਿ ਮੇਰੇ ਵਰਗਾ ਕੌਣ ਹੈ। ਉਨੀ ਵੱਧ ਉਹਨੂੰ ਮਾਇਆ ਨੇ ਛਲਿਆ ਹੋਇਆ ਕਿਸੇ ਨਾ ਕਿਸੇ ਰੂਪ ਵਿੱਚ, ਮਾਇਆ ਦੇ ਛਲ ਕਰਕੇ, ਕੋਈ ਹੰਕਾਰ ਵਿੱਚ, ਕੋਈ ਕਾਮ ਵਿੱਚ, ਕੋਈ ਲੋਭ ਵਿੱਚ, ਕੋਈ ਮੋਹ ਵਿੱਚ, ਵੱਖਰੋ ਵੱਖਰੇ, ਕੋਈ ਕ੍ਰੋਧ ਵਿੱਚ। ਇਹ ਦੁਨੀਆ ਦੇ ਵਿੱਚ ਕੋਈ ਬਿਰਲੇ ਟਾਵੇਂ ਟੋਲੇ ਆ, ਵਿਰਲੇ ਵਿਰਲੇ ਆ। ਇਸ ਕਰਕੇ ਵਿਰਲੇ ਨੇ ਜਹਾਨ ਵਿੱਚ ਉਹ ਮਨੁੱਖ, ਉਹ ਸ਼ਖਸੀਅਤਾਂ ਜਿਹੜੀਆਂ ਇਹ ਛਲ ਰੂਪ ਤੋਂ ਪਾਸੇ ਹਨ। ਤੇ ਗੁਰੂ ਪਿਆਰੇ ਕਹਿੰਦੇ ਹਨ, ਸੰਤ ਮਸਕੀਨ ਜੀ ਵਰਗੇ ਜਾਂ ਹੋਰ ਚੰਗੇ ਵਿਦਵਾਨ ਜਿਨ੍ਹਾਂ ਤੇ ਵਾਹਿਗੁਰੂ ਦੀ ਬੜੀ ਕਿਰਪਾ, ਉਹ ਵੀ ਕਹਿੰਦੇ ਆ ਕਿ ਜਿਹੜੇ ਤਾਂ ਸਾਡੇ ਵਰਗੇ ਸਮਝਾਉਣ ਲੱਗੇ ਹੋਏ ਐ, ਉਹ ਤਾਂ ਆਪ ਨਹੀਂ ਸਮਝ ਸਕੇ, ਤੇ ਜਿਨ੍ਹਾਂ ਦੀ ਸਮਝ ਵਿੱਚ ਆ ਗਿਆ, ਉਹ ਸਮਝਾਉਣ ਤੋਂ ਪਿੱਛੇ ਹਟ ਗਏ। ਉਹਨਾਂ ਨੇ ਆਪਣੇ ਆਪ ਨੂੰ ਚੁੱਪ ਕਰ ਲਿਆ, ਚੁੱਪ ਕਰਾ ਲਿਆ। ਕਿਉਂ? ਕਿਉਂਕਿ ਜਿਸ ਅਵਸਥਾ ਦੇ ਵਿੱਚ ਜਾ ਕੇ ਛਲ ਤੋਂ ਪਾਸੇ ਹੋ ਜਾਂਦਾ ਮਨੁੱਖ, ਕਪਟ ਤੋਂ ਪਾਸੇ ਹੋ ਜਾਂਦਾ, ਚੁੱਪ ਕਰ ਜਾਂਦਾ, ਇੱਕ ਖੂੰਜੇ ਜਿਹੇ ਵਿੱਚ ਲੱਗ ਕੇ ਬਹਿ ਜਾਂਦਾ ਵੀ ਹੁਣ ਆਪਾਂ ਦੁਨੀਆ ਤੋਂ ਪਾਸੇ ਹੋ ਜਾਓ। ਐਸੇ ਮਨੁੱਖਾਂ ਨੂੰ ਪਛਾਣ ਨਹੀਂ ਸਕਿਆ ਕੋਈ, ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮੌਕੇ ਦੇ ਲੋਕ ਪਛਾਣ ਨਹੀਂ ਸਕੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 26 ਸਾਲ ਭੋਰੇ ਵਿੱਚ ਹੀ ਬੈਠੇ ਰਹੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰੂ ਹੁੰਦੇ ਹੋਏ ਤੇਗਾ ਕਮਲਾ ਅਖਵਾਉਂਦੇ ਰਹੇ ਆਪਣੇ ਆਪ ਨੂੰ। ਫੇਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਆਇਆ ਕਿ ਤੁਸੀਂ ਆਪਣੇ ਆਪ ਨੂੰ ਪ੍ਰਗਟ ਕਰੋ ਮਾਲਕ ਦਾ, ਵਾਹਿਗੁਰੂ ਦਾ। ਉਹ ਕਹਿੰਦੇ, ਮਹਾਰਾਜ ਨਹੀਂ, ਇੱਕ ਪਾਸੇ ਠੀਕ ਆ, ਦੁਨੀਆ ਤੋਂ ਆਪਾਂ ਨੇ ਕੀ ਲੈਣਾ, ਸੰਸਾਰ ਤੋਂ ਕੀ ਲੈਣਾ। ਤਾਂ ਵਾਹਿਗੁਰੂ ਦਾ ਹੁਕਮ ਆਇਆ, ਨਹੀਂ, ਸੰਸਾਰ ਦੇ ਭਲੇ ਲਈ ਤਾਂ ਤੁਹਾਨੂੰ ਭੇਜਿਆ। ਜੇ ਤੁਸੀਂ ਇੱਕ ਖੂੰਜੇ ਨਾਲ ਹੀ ਬੈਠਣਾ ਸੀ, ਕਿਸੇ ਚੁੱਪ ਕਰਕੇ ਭੋਰੇ ਵਿੱਚ ਬੈਠਣਾ ਸੀ, ਤਾਂ ਤੁਹਾਨੂੰ ਭੇਜਦੇ ਕਿਉਂ? ਫੇਰ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਕਲਾ ਵਰਤਾਈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮੱਖਣ ਸ਼ਾਹ ਲੁਬਾਣੇ ਦੁਆਰਾ ਪ੍ਰਗਟ ਕੀਤਾ। ਉਹ ਇੱਕ ਕਲਾ ਸੀ ਵਾਹਿਗੁਰੂ ਦੀ, ਹਨਾ, ਨਾ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਆਪ ਨੂੰ ਆਪ ਪ੍ਰਗਟ ਕਰਨਾ ਚਾਹੁੰਦੇ ਸਨ। ਉਹ ਵਾਹਿਗੁਰੂ ਦੀ ਕਲਾ ਸੀ। ਇਸ ਕਰਕੇ ਗੁਰੂ ਪਿਆਰਿਓ, ਜੇ ਇਸ ਸੰਸਾਰ ਦੇ ਵਿੱਚ ਕੋਈ ਪ੍ਰਗਟ ਵੀ ਹੋਇਆ ਤਾਂ ਉਹ ਵਾਹਿਗੁਰੂ ਦੀ ਕਲਾ ਦੁਆਰਾ ਹੋਇਆ। ਆਪਣੇ ਆਪ ਵਿੱਚ ਉਹਨਾਂ ਦੇ ਵਿੱਚ ਕੋਈ ਇਦਾਂ ਦੀ ਬਿਰਤੀ ਨਹੀਂ ਹੁੰਦੀ, ਇਦਾਂ ਦੀ ਕੋਈ ਉਹਨਾਂ ਦੇ ਅੰਦਰ ਭਾਵਨਾ ਨਹੀਂ ਹੁੰਦੀ ਕਿ ਉਹ ਪ੍ਰਗਟ ਹੋ ਜਾਣ। ਪਹੁੰਚੇ ਹੋਏ ਗੁਰਮੁਖ ਜਨ, ਸਾਧੂ ਸੰਤ ਮਹਾਤਮਾ, ਪਹਿਲੀ ਗੱਲ ਤਾਂ ਬਹੁਤ ਘੱਟ ਹੈ, ਉਂਗਲਾਂ ਤੇ ਗਿਣਨ ਵਾਲੇ ਬੰਦੇ ਆ, ਘੱਟ ਹੈ, ਥੋੜ੍ਹੇ ਆ। ਤੇ ਜਿੰਨੇ ਕੁ ਹੈਗੇ ਆ, ਉਹ ਆਪਣੇ ਆਪ ਨੂੰ ਪ੍ਰਗਟ ਨਹੀਂ ਕਰ ਰਹੇ। ਤੇ ਜੇ ਕਿਸੇ ਇੱਕ ਅੱਧੇ ਨੂੰ ਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਪ੍ਰਗਟ ਕੀਤਾ, ਉਹਤੇ ਹੱਥ ਰੱਖਿਆ ਵੀ ਤੈਨੂੰ ਤਾਂ ਹੋਣਾ ਪੈਣਾ, ਉਹਨੂੰ ਫਿਰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ। ਕਿਉਂ? ਕਿਉਂਕਿ ਲੋਕਾਂ ਨੇ ਪ੍ਰਵਾਨ ਇਸ ਲਈ ਨਹੀਂ ਕੀਤਾ, ਲੋਕਾਂ ਦੇ ਉਹਦੀ ਗੱਲ ਸਮਝ ਵਿੱਚ ਨਹੀਂ ਪਈ।
ਲੋਕ ਪ੍ਰਵਾਨ ਕਰਦੇ ਨੇ ਉਹਨੂੰ ਜਿਹਦੀ ਗੱਲ ਸਮਝ ਵਿੱਚ ਪੈ ਜਾਏ, ਤੇ ਸਾਧੂ ਸੰਤ ਮਹਾਤਮਾ ਲੰਘੇ ਹੋਏ ਪੁਰਸ਼ਾਂ ਦੀ ਗੱਲ ਸਮਝ ਵਿੱਚ ਛੇਤੀ ਕਰਕੇ ਪੈ ਜਾਣੀ, ਇਹ ਬਹੁਤ ਕਠਿਨ ਗੱਲ ਹੈ, ਬਹੁਤ ਹੀ ਕਠਿਨ ਹੈ। ਸਾਧੂ ਸੰਤ ਮਹਾਂਪੁਰਸ਼ਾਂ ਨੂੰ, ਪੀਰਾਂ ਪੈਗੰਬਰਾਂ ਨੂੰ ਲੋਕ ਦੁੱਖ ਦਿੰਦੇ ਰਹੇ। ਕਿਉਂ ਦਿੰਦੇ ਰਹੇ? ਕਿਉਂ? ਕਿਉਂਕਿ ਕਿਸੇ ਵੀ ਪੈਗੰਬਰ ਦੀ, ਕਿਸੇ ਵੀ ਸਤਪੁਰਸ਼ ਦੀ, ਗੁਰੂਆਂ ਪੀਰਾਂ ਦੀ, ਔਰ ਜਿੰਨੇ ਵੀ ਮੰਨ ਲਓ ਕੋਈ ਸਤਪੁਰਸ਼ ਆ, ਦੇਵੀ ਦੇਵਤੇ ਆਏ, ਆਪਾਂ ਕਹਿ ਦਿੰਨੇ ਆ, ਸਾਰਿਆਂ ਨੂੰ ਦੁੱਖ ਮਿਲੇ। ਉਹ ਕਿਉਂ ਮਿਲੇ? ਕਿਉਂਕਿ ਉਹਨਾਂ ਦੀ ਗੱਲ ਕਿਸੇ ਨੇ ਪਕੜ ਵਿੱਚ ਨਹੀਂ ਕੀਤੀ, ਪਕੜ ਵਿੱਚ ਨਹੀਂ ਆਈ, ਉਹਨਾਂ ਦੀ ਗੱਲ ਸਮਝ ਵਿੱਚ ਨਹੀਂ ਆਈ। ਜਦੋਂ ਉਹਨਾਂ ਦੀ ਗੱਲ ਨਾ ਸਮਝ ਵਿੱਚ ਆਈ, ਫਿਰ ਉਹ ਕੀ ਹੁੰਦਾ ਵੀ ਯਾਰ ਐਵੇਂ ਕਮਲ ਮਾਰੀ ਜਾਂਦੇ ਆ, ਇਹ ਕਿਤੇ ਹੋ ਸਕਦਾ? ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਲੱਖਾਂ ਪਤਾਲ ਲੱਖਾਂ ਆਕਾਸ਼ ਕਹੇ, ਤੇ ਕੁਝ ਕੁ ਫਿਰਕਿਆਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਰੋੜੇ ਮਾਰੇ, ਇੱਟਾਂ ਮਾਰੀਆਂ, ਡਾਂਗਾਂ ਚਲਾਈਆਂ ਕਿ ਤੂੰ ਝੂਠ ਬੋਲਦਾ। ਪਾਤਸ਼ਾਹ ਜੀ ਉੱਥੇ ਅੜੇ ਨਹੀਂ ਕਿ ਮੈਂ ਤਾਂ ਸੱਚ ਬੋਲਦਾ, ਨਹੀਂ। ਉਹਨਾਂ ਨੇ ਜਿਸ ਢੰਗ ਨਾਲ ਪਾਤਸ਼ਾਹ ਜੀ ਨੂੰ ਟਾਰਗੇਟ ਕੀਤਾ, ਉਸੇ ਢੰਗ ਨਾਲ ਉਹਨਾਂ ਦਾ ਜਵਾਬ ਦਿੱਤਾ। ਕਹਿਣ ਤੋਂ ਭਾਵ ਹੈ ਗੁਰੂ ਪਿਆਰਿਓ, ਵਿਰਲੇ ਹਨ ਸੰਸਾਰ ਦੇ ਵਿੱਚ ਜਿਹੜੇ ਛਲ ਤੋਂ ਬਚ ਗਏ, ਪਰਮਾਤਮਾ ਨੇ ਕੱਢ ਲੈਤਾ। ਤੇ ਉਹ ਵਿਰਲੇ ਨੇ ਜਿਹੜੇ, ਉਹਨਾਂ ਦੇ ਵਿੱਚੋਂ ਚੁੱਪ ਕਰਨ ਵਾਲੇ ਵੱਧ ਹੈ, ਬੋਲਣ ਵਾਲੇ ਘੱਟ ਹੈ। ਤੇ ਜਿਹੜੇ ਬੋਲਣ ਵਾਲੇ ਨੇ ਉਹਨਾਂ ਦੇ ਵਿੱਚੋਂ ਵੀ ਬੰਦੇ ਸਮਝ ਬੋਲ ਤਾਂ ਬਹਿੰਦੇ ਐ, ਪਰ ਉਹਨਾਂ ਤੋਂ ਦੁੱਖ ਨਹੀਂ ਸਹਾਰੇ ਜਾਂਦੇ। ਦੁੱਖ ਨਾ ਸਹਾਰਦੇ ਹੋਏ ਦੁਨੀਆ ਦੇ ਲੋਕਾਂ ਦੇ, ਉਹ ਫਿਰ ਦੁਬਾਰਾ ਰੂਪੋਸ਼ ਹੋ ਜਾਂਦੇ ਨੇ, ਕਿਤੇ ਨਾ ਕਿਤੇ ਲੁਕ ਜਾਂਦੇ ਨੇ ਜਾ ਕੇ ਪਹਾੜਾਂ ਦੀਆਂ ਕੰਦਰਾਂ 'ਚ, ਕੋਈ ਭੋਰੇ ਵਿੱਚ, ਕੋਈ ਕਿਤੇ, ਕੋਈ ਕਿਤੇ। ਜੱਗ ਦੇ ਵਿੱਚ ਬਹੁਤ ਘੱਟ ਇਨਸਾਨ ਹੈ ਜਿਹੜੇ ਲੋਕਾਂ ਦੀਆਂ ਗੱਲਾਂ ਸਹਾਰ ਕੇ ਵੀ ਲੋਕਾਂ ਵਿੱਚ ਬੋਲਦੇ ਰਹਿੰਦੇ ਆ। ਬਹੁਤ ਘੱਟ ਇਨਸਾਨ ਹੈ ਜਿਹੜੇ ਬੋਲ ਕਬੋਲ ਸਹਾਰ ਕੇ ਵੀ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦੀ ਕੋਸ਼ਿਸ਼ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਸ਼ੌਂਕ ਨਹੀਂ ਹੁੰਦਾ। ਉਹਨਾਂ ਨੂੰ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਹੁਕਮ ਹੁੰਦਾ ਕਿ ਤੁਹਾਡੇ ਤੇ ਭਾਵੇਂ ਆਰੇ ਚੱਲਣ, ਭਾਵੇਂ ਤੱਤੀ ਤਵੀ ਤੇ ਬੈਠਣਾ ਪਵੇ, ਭਾਵੇਂ ਬੰਦ-ਬੰਦ ਕਟਾਉਣਾ ਪਵੇ, ਪਰ ਤੁਸੀਂ ਇਹ ਗੱਲ ਬੋਲਣੀ ਆ, ਤੇ ਬੋਲਣੀ ਆ ਤਾਂ ਬੋਲਣੀ ਬੋਲਣੀ ਆ, ਕੁਛ ਵੀ ਹੋਵੇ। ਤੇ ਜਿਨ੍ਹਾਂ ਨੂੰ ਹੁਣ ਮੰਨ ਲਓ ਕਿਸੇ ਬੱਚੇ ਨੂੰ ਕੋਈ ਮਾਤਾ ਪਿਤਾ ਕਹਿ ਦੇਣ ਵੀ ਇਸ ਪਾਸੇ ਜਾਣਾ ਹੈ ਪੁੱਤ ਤੂੰ, ਤੇ ਪੁੱਤ ਡਰੇ ਵੀ ਉੱਥੇ ਤਾਂ ਮੈਂ ਮਰੂੰਗਾ ਜੀ, ਕੋਈ ਗੋਲੀ ਮਾਰੂਗਾ ਮੇਰੇ ਜਾਂ ਮੈਨੂੰ ਕੋਈ ਹੋਰ ਖਤਰਾ ਪਹੁੰਚ ਸਕਦਾ। ਜਦੋਂ ਮਾਤਾ ਪਿਤਾ ਕਹਿ ਦੇਣ ਵੀ ਪੁੱਤ ਖਤਰਾ ਪਹੁੰਚੇ, ਮਰੇ, ਸੜੇ, ਗਲੇ, ਕੁਝ ਵੀ ਹੋਵੇ, ਪਰ ਤੈਨੂੰ ਜਾਣਾ ਪੈਣਾ, ਫੇਰ ਪੁੱਤ ਨੂੰ ਸਮਝ ਉੱਥੇ ਨਫਾ ਨੁਕਸਾਨ ਨਹੀਂ ਦੇਖਦਾ, ਉਹ ਜਾਂਦਾ ਹੈ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪੁੱਤ ਹੈ ਜਿਹੜੇ ਬਣ ਕੇ ਆਏ, ਫਿਰ ਉਹਨਾਂ ਨੇ ਨਹੀਂ ਦੇਖਿਆ ਵੀ ਸਾਨੂੰ ਤੱਤੀ ਤਵੀ ਤੇ ਬੈਠਣਾ ਪਊਗਾ, ਉਹਨਾਂ ਨੇ ਦੇਖਿਆ ਵੀ ਸਾਡਾ ਬੰਦ-ਬੰਦ ਕੱਟਿਆ ਜਾਊਗਾ, ਉਹਨਾਂ ਨੇ ਨਹੀਂ ਦੇਖਿਆ ਕਿ ਸਾਨੂੰ ਸੂਲੀ ਤੇ ਚੜ੍ਹਨਾ ਪਊਗਾ, ਉਹਨਾਂ ਨੇ ਨਹੀਂ ਦੇਖਿਆ ਕਿ ਸਾਨੂੰ ਸਾਡੇ ਪਰਿਵਾਰ ਮਾਰੇ ਜਾਣਗੇ, ਉਹਨਾਂ ਨੇ ਨਹੀਂ ਦੇਖਿਆ ਕਿ ਸਾਡੇ ਪਰਿਵਾਰ ਬੱਚੇ ਬੱਚੀਆਂ ਘੁਲਾੜੇ ਵਿੱਚ ਪੀੜੇ ਜਾਣਗੇ, ਨਹੀਂ ਦੇਖਿਆ। ਤੇ ਜਿਨ੍ਹਾਂ ਨੇ ਦੇਖਿਆ ਨਹੀਂ, ਉਹਨਾਂ ਨੇ ਇਹ ਸਾਰਾ ਕੁਝ ਫਿਰ ਕੀਤਾ। ਉਹ ਛਲੀਆ ਛਲ ਤੋਂ ਬਚ ਰਹੇ, ਪਰ ਬਚਣਾ ਬੜਾ ਔਖਾ ਹੈ। ਪੰਕਤੀ ਪੜ੍ਹਨ ਵਿੱਚ ਸੌਖੀ ਆ, ਪਰ ਸਮਝਣ ਵਿੱਚ ਬੜੀ ਔਖੀ ਹੈ, ਕਠਿਨ ਹੈ। ਇਸ ਕਰਕੇ ਗੁਰੂ ਪਿਆਰਿਓ, ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਕੀ ਕਹਿੰਦੇ ਆ? ਮੇਰੀ ਮੇਰੀ ਕਰਕੇ ਸੰਚੀ ਅੰਤ ਕੀ ਵਾਰ ਸਗਲ ਲੈ ਛਲੀਆ। ਮੇਰੀ ਮੇਰੀ ਕਰਕੇ ਮਨੁੱਖ ਨੇ ਮਾਇਆ ਇਕੱਠੀ ਕੀਤੀ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਅੰਤ ਦੀ ਵਾਰ ਜਦੋਂ ਛੱਡ ਕੇ ਜਾਣਾ ਮਨੁੱਖ ਨੇ ਘਰ ਘਾਟ, ਜ਼ਮੀਨਾਂ ਜਾਇਦਾਦਾਂ, ਫਿਰ ਬੰਦਾ ਉਹ ਯਾਦ ਕਰ ਕਰਕੇ ਰੋਂਦਾ, ਧਾਹਾਂ ਮਾਰਦਾ ਅੰਦਰੋਂ ਅੰਦਰੀ। ਕਿਉਂ? ਕਿਉਂਕਿ ਛਲਿਆ ਗਿਆ ਬੰਦਾ, ਮਨੁੱਖ ਛਲਿਆ ਗਿਆ, ਮਾਇਆ ਦੇ ਅਧੀਨ ਹੋ ਗਿਆ। ਤੇ ਮਾਇਆ ਦੇ ਅਧੀਨ ਹੋਇਆ ਹੋਇਆ ਜਦੋਂ ਮਨੁੱਖ ਛੱਡ ਕੇ ਜਾਂਦਾ ਨਾ ਫਿਰ ਸੰਸਾਰ, ਉਦੋਂ ਬੜੀ ਔਖਾ ਲੱਗਦਾ ਹੈ। ਉਹ ਬੁੱਲੇ ਸ਼ਾਹ ਦਾ ਇੱਕ ਕਲਾਮ ਮੇਰੇ ਯਾਦ ਆ ਗਿਆ। ਬੁੱਲੇ ਸ਼ਾਹ ਨੇ ਲਿਖਿਆ, ਉਹ ਕਹਿੰਦਾ ਵੀ ਬੁੱਲੇ ਸ਼ਾਹ ਕਹਿੰਦੇ ਆ, ਦੋ ਅੱਖਰਾਂ ਦਾ ਬੰਦਾ ਬਣਿਆ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦੀ ਦੇਹੀ ਤੇਰੀ, ਦੋ ਅੱਖਰਾਂ ਦਾ ਮਾਨ।